ਪਰਮ ਸਨਮਾਨਯੋਗ ਜੁਗੋ ਜੁਗ ਅਟਲ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਸੁਭਾਏਮਾਨ ਹੋਏ ਬੈਠੇ ਗੁਰਮੁਖ ਪਿਆਰੇ ਸਤਸੰਗੀ ਜਨੋ, ਆਪ ਵਡਭਾਗੀ ਹੋ, ਧੰਤਾਂ ਦੇ ਯੋਗ ਹੋ, ਜੋ ਆਪਣੇ ਕੀਮਤੀ ਸਮੇਂ ਨੂੰ ਤਿਆਗ ਕਰਕੇ ਸਤਿਗੁਰ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿਖੇ ਪਹੁੰਚ ਕੇ ਬਾਣੀ ਸਰਵਣ ਕਰਕੇ ਆਪਣਾ ਜੀਵਨ ਸਫਲਾ ਕਰ ਰਹੇ ਹੋ। ਸੋਹੀ ਰਾਗ ਦੇ ਵਿੱਚ ਪੰਚਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਤ ਸੌ ਪੰਤਾਲੀ ਅੰਗ ਤੇ ਬਖਸ਼ਿਸ਼ ਕਰਦੇ ਹਨ। ਸੋਹੀ ਮਹੱਲਾ ਪੰਜਵਾਂ, ਜਿਨ ਮੋਹੇ ਬ੍ਰਹਮੰਡ ਖੰਡ ਤਾਹੂ ਮੈਂ ਪਾਉ। ਸਤਿਗੁਰੂ ਜੀ ਬਖਸ਼ਿਸ਼ ਕਰਦੇ ਹਨ ਕਿ ਜਿਸ ਦੇ ਵਸ ਦੇ ਵਿੱਚ ਸਾਰੀ ਸ੍ਰਿਸ਼ਟੀ ਹੈ, ਸਾਰੇ ਦੇਸ਼, ਸਾਰਾ ਸੰਸਾਰ ਜਿਸ ਦੇ ਵਸ ਵਿੱਚ ਹੈ, ਜਿਸ ਮਾਇਆ ਨੇ ਮੋਹਿਆ ਹੋਇਆ ਹੈ, ਮੈਂ ਵੀ ਉਸੇ ਦੇ ਵਸ ਵਿੱਚ, ਉਸੇ ਦੇ ਪਿੱਛੇ ਲੱਗਾ ਹੋਇਆ ਹਾਂ। ਰਾਖ ਲਿਓ ਇਹ ਬਿਖਈ ਜੀਉ, ਦੇਹੋ ਆਪਣਾ ਨਾਉ। ਕਿਰਪਾ ਕਰ ਆਪਣਾ ਨਾਮ ਬਖਸ਼, ਕਿਰਪਾ ਕਰ ਮੈਨੂੰ ਵਿਕਾਰੀ ਜੀਵ ਨੂੰ ਇਸ ਮਾਇਆ ਦੇ ਹੱਥੋਂ ਬਚਾਉਣਾ ਕਰ। ਕਿਉਂਕਿ ਵਿਕਾਰਾਂ ਦੇ ਵਿੱਚ ਵਿਚਰਦੇ ਹੋਏ ਦੁਨਿਆਵੀ ਮਾਇਆ ਹੋਵੇ, ਚਾਹੇ ਧੀਆਂ ਪੁੱਤਾਂ ਦੀ ਹੋਵੇ, ਕਿਸੇ ਪ੍ਰਕਾਰ ਦਾ ਵੀ ਮੋਹ ਹੈ ਨਾ, ਉਹ ਮਨੁੱਖ ਨੂੰ ਅੱਗੇ ਨਹੀਂ ਵਧਣ ਦਿੰਦਾ, ਉਸ ਨੂੰ ਵਿਕਾਰੀ ਬਣਾਈ ਰੱਖਦਾ ਹੈ। ਵਿਕਾਰਾਂ ਦੇ ਵਿੱਚ ਇੰਨਾ ਕੁ ਗਲਤਾਨ ਕਰ ਦਿੰਦਾ ਹੈ ਕਿ ਉਸ ਪਰਮਾਤਮਾ ਦਾ ਚੇਤਾ ਨਹੀਂ ਰਹਿੰਦਾ। ਪਰ ਇਹ ਤੋਂ ਬਖਸ਼ਣ ਵਾਲਾ ਕੇਵਲ ਤੇ ਕੇਵਲ ਇੱਕੋ ਨਿਰੰਕਾਰ ਮਾਲਕ ਪਰਮਾਤਮਾ ਹੈ। ਬਖਸ਼ਿਸ਼ ਕਰਦਿਆਂ ਨੇ ਜਾਤੇ ਨਾਹੀ ਕੋ ਸੁਖੀ ਤਾਕੈ ਪਾਛੈ ਜਾਓ। ਜਿਸ ਦੇ ਨਾਲ ਅੱਜ ਤੱਕ ਕੋਈ ਸੁਖੀ ਹੋ ਹੀ ਨਹੀਂ ਸਕਿਆ, ਮੈਂ ਉਸੇ ਦੇ ਪਿੱਛੇ ਜਾਣਾ ਹਾਂ। ਹੁਣ ਮਾਇਆ ਦੇ ਨਾਲ ਜੇ ਆਪਾਂ ਕਹਿ ਦਈਏ ਕੋਈ ਸੁੱਖ ਪ੍ਰਾਪਤ ਹੋ ਜਾਵੇ, ਦੁਨਿਆਵੀ ਲੋੜਾਂ ਤੇ ਪੂਰੀਆਂ ਹੋ ਸਕਦੀਆਂ ਹਨ, ਪਰ ਸੁੱਖ ਨਹੀਂ।
ਹੁਣ ਕਰੋੜਾਂ ਅਰਬਾਂ ਰੁਪਇਆ ਸਿਰਹਾਣੇ ਪਿਆ ਹੋਵੇ ਤੇ ਮੰਜੇ ਤੇ ਮਨੁੱਖ ਪਿਆ ਹੋਵੇ ਤੇ ਪਾਣੀ ਪੀਣ ਜੋਗਾ ਵੀ ਨਾ ਹੋਵੇ, ਕੀ ਮਾਇਆ ਚੁੱਕ ਕੇ ਫੜਾ ਦੇਵੇਗੀ? ਨਹੀਂ ਪਿਆਰਿਓ, ਆਪਾਂ ਧੀਆਂ ਪੁੱਤਾਂ ਨੂੰ ਬਾਹਰ ਭੇਜ ਦਿੰਦੇ ਹਾਂ, ਸਾਰੀ ਸਾਰੀ ਉਮਰ ਬੱਚੇ ਬਾਹਰ ਕੱਢ ਦਿੰਦੇ ਹਨ। ਬੱਚਿਆਂ ਤੋਂ ਬਿਨਾਂ ਮਾਂ-ਬਾਪ ਰਹਿੰਦੇ ਹਨ, ਮਾਂ-ਬਾਪ ਤੋਂ ਬਿਨਾਂ ਬੱਚੇ ਰਹਿੰਦੇ ਹਨ। ਕੇਵਲ ਮਾਇਆ ਕਾਰਨ, ਮਾਇਆ ਕਾਰਨ ਧਾਵਹੀ ਮੂਰਖ ਲੋਕ ਅਜਾਨ। ਮਾਇਆ ਦੇ ਵਿੱਚ ਗਲਤਾਨ ਕਰ ਦਿੱਤਾ। ਤੇ ਜੇ ਮਾਇਆ ਇੰਨੀ ਹੀ ਅਹਿਮੀਅਤ ਰੱਖਦੀ ਹੋਵੇ ਤੇ ਗੁਰਮੁਖ ਪਿਆਰਿਓ ਕਿਸੇ ਦੀ ਮੌਤ ਹੀ ਨਾ ਹੋਵੇ। ਲੋਕ ਧਨਾਢ ਤੋਂ ਧਨਾਢ ਪਏ ਹਨ, ਪਰ ਉਹਨਾਂ ਦੀ ਵੀ ਮੌਤ ਹੋ ਜਾਂਦੀ ਹੈ, ਉਹਨਾਂ ਦਾ ਜੀਵ ਵੀ ਚਲਾ ਜਾਂਦਾ ਹੈ। ਬਖਸ਼ਿਸ਼ ਕਰਦੇ ਹਨ, ਜਾਤੇ ਨਾਹੀ ਕੋ ਸੁਖੀ ਤਾਕੈ ਪਾਛੈ ਜਾਓ। ਜਿਸ ਦੇ ਨਾਲ ਅੱਜ ਤੱਕ ਕੋਈ ਸੁਖੀ ਹੋ ਹੀ ਨਹੀਂ ਸਕਿਆ, ਮੈਂ ਵੀ ਉਸ ਦੇ ਪਿੱਛੇ ਜਾ ਰਿਹਾ ਹਾਂ। ਛੋੜ ਜਾਹੇ ਜੋ ਸਗਲ ਕੋ ਫਿਰ ਫਿਰ ਲਪਟਾਓ। ਜਿਸ ਨੇ ਇਸ ਸੰਸਾਰ ਦੇ ਵਿੱਚ ਛੱਡ ਜਾਣਾ ਹੈ, ਮੈਂ ਵਾਰ-ਵਾਰ ਫਿਰ ਉਸੇ ਦੇ ਪਿੱਛੇ ਹੀ ਜਾਂਦਾ ਹਾਂ। ਦੁਨਿਆਵੀ ਪਦਾਰਥਾਂ ਦੇ ਪਿੱਛੇ ਲੱਗਾ ਹੋਇਆ ਹਾਂ ਜਿਹੜੇ ਨਾਸ਼ਵੰਤ ਹਨ। ਜਿਸ ਨੇ ਸੰਸਾਰ ਵਿੱਚ ਰਹਿਣਾ ਨਹੀਂ, ਨਾ ਧੀਆਂ ਪੁੱਤਾਂ ਨੇ ਰਹਿਣਾ, ਨਾ ਜਗੀਰਾਂ ਨੇ ਰਹਿਣਾ, ਨਾ ਧਨ ਦੇ ਧਨ ਨੇ ਰਹਿਣਾ, ਪਰ ਮਨੁੱਖ ਫਿਰ ਵੀ ਉਸਦੇ ਪਿੱਛੇ ਲੱਗਾ ਰਹਿੰਦਾ ਹੈ। ਛੋੜ ਜਾਹੇ ਜੋ ਸਗਲ ਕੋ ਫਿਰ ਫਿਰ ਲਪਟਾਓ। ਫਿਰ ਮਨੁੱਖ ਉਸੇ ਦੇ ਪਿੱਛੇ ਲੱਗਦਾ ਹੈ, ਮੈਂ ਵੀ ਉਸੇ ਦੇ ਪਿੱਛੇ ਲੱਗਾ ਹੋਇਆ ਹਾਂ। ਬਖਸ਼ਿਸ਼ ਕਰ, ਕਿਰਪਾ ਕਰ, ਕਰੋ ਕਿਰਪਾ ਕਰੁਣਾਪਤੇ, ਤੇਰੇ ਹਰ ਗੁਣ ਗਾਉ। ਐ ਤਰਸ ਦੇ ਮਾਲਕ ਨਿਰੰਕਾਰ ਪਰਮਾਤਮਾ, ਮੇਰੇ ਤੇ ਕਿਰਪਾ ਕਰ, ਬਖਸ਼ਿਸ਼ ਕਰ ਕਿ ਮੈਂ ਤੇਰਾ ਨਾਮ ਜਪਦਾ ਰਵਾਂ, ਹਰ ਸਮੇਂ ਤੇਰੇ ਗੁਣ ਗਾਉਂਦਾ ਰਵਾਂ। ਨਾਨਕ ਕੀ ਪ੍ਰਭ ਬੇਨਤੀ ਸਾਧ ਸੰਗ ਸਮਾਓ। ਤੇਰੇ ਦਾਸ ਨਾਨਕ ਦੀ ਇਹ ਬੇਨਤੀ ਹੈ ਕਿ ਮੈਂ ਸਾਧ ਸੰਗਤ ਦੇ ਵਿੱਚ ਟਿਕਿਆ ਰਵਾਂ, ਸਤ ਸੰਗਤ ਪ੍ਰਾਪਤ ਹੋ ਜਾਵੇ। ਗੁਰਮੁਖ ਪਿਆਰਿਓ, ਇਸ ਵਿਕਾਰੀ ਜੀਵਨ ਦੇ ਵਿੱਚ ਕੋਈ ਸੁੱਖ ਦੇ ਸਕਦਾ ਹੈ ਤੇ ਕੇਵਲ ਇੱਕੋ ਨਾਮ ਹੈ। ਭਿਖਾਰੀ ਤੇ ਰਾਜ ਕਰਾਵੇ, ਰਾਜਾ ਤੇ ਭਿਖਾਰੀ। ਖਲ ਮੂਰਖ ਤੇ ਪੰਡਤ ਕਰਬੋ, ਪੰਡਤ ਤੇ ਮੁਗਧਾਰੀ। ਮੂਰਖ ਤੋਂ ਮੂਰਖ ਨੂੰ ਵੀ ਸਤਿਗੁਰ ਵਿਦਵਾਨ ਬਣਾ ਦਿੰਦੇ ਹਨ, ਰਾਜੇ ਤੋਂ ਭਿਖਾਰੀ ਬਣਾ ਦਿੰਦੇ ਹਨ ਤੇ ਭਿਖਾਰੀ ਨੂੰ ਰਾਜ ਦਵਾ ਦਿੰਦੇ ਹਨ। ਜਿਸ ਤਰ੍ਹਾਂ ਕਲਗੀਧਰ ਪਾਤਸ਼ਾਹ ਜੀ ਦੇ ਦਰਬਾਰ ਦੇ ਵਿੱਚ ਇੱਕ ਚੋਰ ਆਇਆ, ਤੇ ਗੁਰਮੁਖ ਪਿਆਰਿਓ, ਚੋਰ ਚੋਰੀ ਕਰਨ ਲੱਗਿਆਂ ਕਦੇ ਵੀ ਝਿਜਕਦਾ ਨਹੀਂ, ਪਰ ਸਤਿਗੁਰੂ ਜੀ ਨੇ ਉਸ ਨੂੰ ਸਮਝਾਉਣਾ ਕੀਤਾ ਕਿ ਚੋਰੀ ਤੂੰ ਇੱਥੇ ਕਰ ਸਕਦਾ ਹੈ ਪਰ ਦਰਗਾਹ ਦੇ ਵਿੱਚ ਨਹੀਂ। ਇੱਥੇ ਚੋਰੀ ਤੇਰਾ ਸਾਥ ਦੇ ਸਕਦੀ ਹੈ ਪਰ ਦਰਗਾਹ ਦੇ ਵਿੱਚ ਨਹੀਂ। ਚੋਰ ਕੀ ਹਾਮਾ ਭਰੇ ਨਾ ਕੋਏ, ਚੋਰ ਕੀਆ ਚੰਗਾ ਕਿਉਂ ਹੋਏ। ਵੀ ਚੋਰ ਦੀ ਹਾਮਾ ਤੇ ਵਿਕਾਰੀ ਜੀਵਨ ਦੇ ਵਿੱਚ ਕੋਈ ਨਹੀਂ ਭਰਦਾ ਤੇ ਦਰਗਾਹ ਦੇ ਵਿੱਚ ਤੇਰੀ ਹਾਮੀ ਕਿਸ ਨੇ ਭਰਨੀ ਹੈ। ਤੇ ਗੁਰਮੁਖ ਪਿਆਰਿਓ, ਉਸ ਚੋਰ ਨੂੰ ਇੰਨੀ ਕੁ ਸਮਝ ਆ ਗਈ ਕਿ ਉਹ ਚੋਰ ਵੀ ਨਾਮ ਵਾਲੇ ਪਾਸੇ ਲੱਗ ਗਿਆ ਤੇ ਬੰਦਗੀ ਕਰਨ ਲੱਗ ਪਿਆ। ਵੱਡੇ ਵੱਡੇ ਵਿਦਵਾਨ ਬਣੇ ਹਨ, ਉਹਨਾਂ ਦਾ ਪਿਛੋਕੜ ਪੜ੍ਹ ਕੇ ਵੇਖੋ, ਪਿਛੋਕੜ ਤੋਂ ਪਤਾ ਲੱਗਦਾ ਹੈ ਕਿ ਉਹਨਾਂ ਦੇ ਉੱਤੇ ਸਤਿਗੁਰ ਜੀ ਨੇ ਕਿਰਪਾ ਕਿੱਦਾਂ ਕੀਤੀ ਹੈ। ਹੁਣ ਮਾਧੋ ਦਾਸ ਬੈਰਾਗੀ ਜੋ ਬਾਬਾ ਬੰਦਾ ਸਿੰਘ ਬਹਾਦਰ ਬਣੇ, ਉਹਨਾਂ ਦਾ ਪਿਛੋਕੜ ਪੜ੍ਹ ਕੇ ਵੇਖ ਲਈਏ ਤੇ ਗੁਰਮੁਖ ਪਿਆਰਿਓ, ਉਹਨਾਂ ਨੇ ਵੀ ਸ਼ੁਰੂ ਤੋਂ ਪਹਿਲੇ ਇਹ ਬੜੇ ਵੱਡੇ ਜਾਦੂਗਰ ਵੀ ਹੋਏ ਹਨ, ਤਪੱਸਿਆ ਵੀ ਇਹਨਾਂ ਦੀ ਬਹੁਤ ਸੀ, ਪਰ ਜ਼ਿੰਦਗੀ ਦੇ ਵਿੱਚ ਇਹਨਾਂ ਨੇ ਕੋਈ ਚੰਗਾ ਕਾਰਜ ਨਹੀਂ ਸੀ ਕੀਤਾ, ਹੰਕਾਰ ਦੇ ਵਿੱਚ ਰਹਿੰਦੇ ਸਨ। ਪਰ ਜਦੋਂ ਕਲਗੀਧਰ ਪਾਤਸ਼ਾਹ ਜੀ ਦੀ ਸ਼ਰਨ ਵਿੱਚ ਆਏ ਤੇ ਐਸੀ ਕਿਰਪਾ ਹੋਈ, ਬਖਸ਼ਿਸ਼ ਹੋ ਗਈ, ਮਾਧੋ ਦਾਸ ਬੈਰਾਗੀ ਤੋਂ ਬੰਦਾ ਸਿੰਘ ਬਹਾਦਰ ਬਣ ਗਏ। ਤੇ ਬਾਕੀ ਇਤਿਹਾਸ ਆਪਾਂ ਸਾਰਿਆਂ ਨੇ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਸੁਣਿਆ ਹੀ ਹੋਇਆ ਕਿ ਜਿੰਨੇ ਵੀ ਵਿਦਵਾਨ ਹੋਏ ਹਨ ਉਹਨਾਂ ਦਾ ਪਿਛੋਕੜ ਪੜ੍ਹ ਕੇ ਵੇਖੀਏ, ਸਤਿਗੁਰ ਜੀ ਦੀ ਬਖਸ਼ਿਸ਼ ਕਿਰਪਾ ਦੇ ਨਾਲ ਹੀ ਉਹ ਇਸ ਪਾਸੇ ਆਏ ਹਨ। ਜਿੰਨੀ ਦੇਰ ਤੱਕ ਮਾਲਕ ਦੀ ਕਿਰਪਾ ਨਾ ਹੋ ਜਾਵੇ, ਗੁਰੂ ਤਰਸ ਨਾ ਕਰ ਦੇਵੇ, ਉਨੀ ਦੇਰ ਤੱਕ ਕੋਈ ਗੁਰੂ ਵਾਲੇ ਪਾਸੇ ਨਹੀਂ ਆ ਸਕਦਾ। ਇਸ ਕਰਕੇ ਅਰਦਾਸ ਕਰਨੀ ਹੈ, ਕਰੋ ਕਿਰਪਾ ਕਰੁਣਾਪਤੇ ਤੇਰੇ ਹਰ ਗੁਣ ਗਾਉ, ਹਰ ਸਮੇਂ ਤੇਰੇ ਗੁਣ ਗਾਉਂਦਾ ਰਵਾਂ। ਨਾਨਕ ਕੀ ਪ੍ਰਭ ਬੇਨਤੀ ਸਾਧ ਸੰਗ ਸਮਾਉ। ਨਾਨਕ ਦੀ ਤੇਰੇ ਅੱਗੇ ਬੇਨਤੀ ਹੈ ਕਿ ਮੈਂ ਸਤ ਸੰਗਤ ਦੇ ਵਿੱਚ ਟਿਕਿਆ ਰਵਾਂ, ਸਾਧ ਸੰਗਤ ਵਿੱਚ ਟਿਕਿਆ ਰਵਾਂ। ਸਤਿਗੁਰ ਜੀ ਕਿਰਪਾ ਕਰਨ। ਵਿਚਾਰਾਂ ਕਰਦਿਆਂ ਹੋਈਆਂ ਭੁੱਲਾਂ ਖਿਮਾ ਕਰਨੀਆਂ। ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।